ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁਖਵਿੰਦਰ ਸਿੰਘ ਮੁੰਦਰੀ। ਕੱਲ੍ਹ ਸਾਡੇ ਪ੍ਰਧਾਨ ਜੀ ਵਿਕਾਸ ਪੁਰਸ਼ ਬਣੇ ਬੈਠੇ ਸੀ, ਮੈਂ ਉਹਨਾਂ ਦੀ ਜਿਹੜੀ ਵਿਕਾਸ ਦੀ ਪੋਲ ਆ ਉਹ ਖੋਲ੍ਹਦਾ। ਜਿਹੜੇ ਉਹ ਕਹਿੰਦੇ ਨੇ ਵੀ ਅਸੀਂ ਤਾਂ ਜ਼ਿੰਦਗੀ 'ਚ ਕੋਈ ਧਾਂਦਲੀ ਨਹੀਂ ਕੀਤੀ। 6,80,000 ਦਾ ਟੈਂਡਰ ਸੀ ਜੀ ਇਹ ਸਫਾਈ ਦਾ ਨਾਲੇ ਦੀ ਦਾ। ਇਹ ਨਾ ਤਾਂ ਹੁਣ ਮੈਨੂੰ ਇਹ ਪਤਾ ਲੱਗਿਆ ਵੀ ਇਹ 6,80,000 ਕਿੱਥੋਂ ਸ਼ੁਰੂ ਕਰਕੇ ਕਿੱਥੇ ਐਂਡ ਹੋ ਗਿਆ ਇਹਦਾ। ਇਹਦੀ ਸਫਾਈ ਉੱਥੋਂ ਹੋਈ, ਆ ਕੇ ਲਾਭਦਾਸ ਦੇ ਡੇਰੇ ਕੋਲ ਇਹ ਸਮਾਪਤੀ ਹੋ ਗਈ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਨਾ ਤਾਂ ਤੁਸੀਂ ਇਹ ਸਾਈਡ ਪ੍ਰੋਪਰ ਕੀਤੀ ਹੈ, ਨਾ ਇਹ ਕੀਤੀ ਹੈ। ਇਹਦੀ ਵੀ ਪੇਮੈਂਟ 6.5 ਲੱਖ ਰੁਪਏ, 6,80,000 ਪੇਮੈਂਟ ਇਹਦੀ ਵੀ ਹੋ ਗਈ। ਇਹ ਠੇਕੇਦਾਰ ਵੀਨੂ ਜੀ ਨੇ ਮੌੜ ਮੰਡੀ ਵਾਲੇ। ਆਹ ਦੇਖ ਲਓ ਨਾਲੇ ਦੀ ਹਾਲਾਤ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਇੱਥੇ ਲੋਕ ਚੀਕਾਂ ਕਿਉਂ ਨਾ ਮਾਰਨ, ਕਿਵੇਂ ਸਾਨੂੰ ਵੋਟਾਂ ਪਾਉਣਗੇ ਉਹ ਦੱਸਣ। ਆਹ ਕੱਢ ਕੇ ਇੱਥੇ ਸਾਈਡ ਤੇ ਰੱਖੀਆਂ ਪਈਆਂ ਨੇ, ਕੱਲ੍ਹ ਨੂੰ ਕੋਈ ਇੱਥੇ ਡੰਗਰ ਪਸ਼ੂ ਡਿੱਗਦਾ, ਨਾ ਤਾਂ ਇਹ ਉੱਧਰ ਦੇ ਨੇ ਨਾ ਉੱਧਰ ਦੇ ਨੇ। ਇਹ ਨਾਲੇ ਦਾ ਪਾਣੀ ਬਾਹਰ ਆਈ ਜਾਂਦਾ ਜੀ, ਵੈਸੇ ਤਾਂ ਨਾਲੇ ਦੇ ਵਿੱਚ ਜਾਂਦਾ ਹੁੰਦਾ ਸੀ। ਇਹ ਪਹਿਲਾ ਨਾਲਾ ਜਿਹਦਾ ਪਾਣੀ ਬਾਹਰ ਆ ਰਿਹਾ ਸੜਕ ਤੇ। ਮੈਂ ਬੇਨਤੀ ਕਰਦਾ ਆਮ ਆਦਮੀ ਪਾਰਟੀ ਨੂੰ ਕਿ ਤੁਸੀਂ ਭਾਈ ਇਹਨਾਂ ਦੇ ਨੱਥ ਪਾ ਲਓ, ਵਧੀਆ ਰਹੋਗੇ। ਸਾਡੇ ਵਰਗੇ ਬਾਗੇ ਕੋਈ ਦਿੱਕਤ ਨਹੀਂ, ਜਿਹੜੇ ਹੋਰ ਨੇ ਉਹਨਾਂ ਨੂੰ ਸਾਂਭ ਲਓ ਜੇ ਸਾਂਭੇ ਜਾਂਦੇ ਨੇ, ਕਿਉਂਕਿ ਲੋਕ ਇਹਨਾਂ ਤੋਂ ਤੰਗ ਨੇ। ਅਸੀਂ ਅੱਜ ਉਪਰਾਲਾ ਕਰਿਆ, ਦੂਜੇ ਬੰਦੇ ਵੀ ਕਰਨਗੇ। ਹੁਣ ਨਾਲੇ ਦਾ 6.5 ਲੱਖ ਦਾ ਟੈਂਡਰ ਲੱਗਿਆ ਹੋਵੇ, ਆ ਪਿੱਛੇ ਜਿਹੇ ਵੀ ਸਫਾਈ ਹੋਈ ਆ, ਨਾਲੇ ਦਾ ਪਾਣੀ ਫੇਰ ਨਹੀਂ ਤੁਰ ਰਿਹਾ, ਨਾਲੇ ਤੋਂ ਬਾਹਰ ਪਾਣੀ ਤੁਰਿਆ ਫਿਰਦਾ। ਉਹ ਦੁਕਾਨਾਂ ਵਾਲਿਆਂ ਨੇ ਵਿਚਾਰਿਆਂ ਨੇ ਉਹ ਪੱਟ ਕੇ ਜੇ ਉੱਚਾ ਕਰਨਾ ਚਾਹਿਆ, ਉੱਥੇ ਮੁਲਾਜ਼ਮਾਂ ਨੂੰ ਭੇਜਿਆ ਗਿਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸੜਕ ਪੱਟੀ, ਤੁਹਾਡੇ ਤੇ ਪਰਚਾ ਕਰਾਂਗੇ, ਵਾਹ ਕਰਾਂਗੇ। ਜਿਹੜਾ ਔਖਾ ਗਾ ਉਹ ਕਰੂਗਾ। ਜਿਹਦੇ ਭਾਈ ਅੰਦਰ ਪਾਣੀ ਵੜਦਾ, ਮੱਛਰ ਵੜਦਾ, ਦੁਕਾਨਦਾਰਾਂ ਦਾ ਨੁਕਸਾਨ ਹੁੰਦਾ, ਉਹ 100 ਉਪਰਾਲੇ ਕਰੂਗਾ। ਪਰ ਸਾਡਾ ਨਗਰ ਕੌਂਸਲ ਦਾ ਵੀ ਹੱਕ ਬਣਦਾ ਵੀ ਅਸੀਂ ਇਹਨਾਂ ਲੋਕਾਂ ਦਾ ਖਿਆਲ ਰੱਖੀਏ। ਇਹਨਾਂ ਨੇ ਸਾਨੂੰ ਵੋਟਾਂ ਪਾਤੀਆਂ, ਕੋਈ ਪਾਪ ਨਹੀਂ ਕਰ ਲਿਆ। 6.5 ਲੱਖ ਦਾ, 6,80,000 ਦਾ ਟੈਂਡਰ ਆ ਤੇ ਨਾਲੇ ਦਾ ਪਾਣੀ ਨਾਲੇ ਦੇ ਵਿੱਚ ਨਹੀਂ ਜਾ ਰਿਹਾ ਜੀ, ਨਾਲੇ ਦਾ ਪਾਣੀ ਨਾਲੇ ਤੋਂ ਬਾਹਰ ਆ ਰਿਹਾ। ਲਓ ਜੀ, ਹੁਣ ਚੱਲ ਪਏ ਅਸੀਂ ਸਾਡੇ ਪ੍ਰਧਾਨ ਜੀ ਦੇ ਘਰ ਕੰਨੀ ਨੂੰ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਜਿਹੜੇ ਰਾਤ ਵਾਹਵਾ ਤਕਰੀਬਨ ਦਲੀਲ ਨਾਲ ਬੋਲ ਰਹੇ ਸੀ। ਆਹ ਲਓ ਜੀ, ਇੱਥੋਂ ਇਹ ਸੜਕ ਸ਼ੁਰੂ ਹੋ ਜਾਂਦੀ ਆ, ਮੇਨ ਆ ਕੇ ਮੰਨ ਕੇ ਚਲੋ ਉਹਦਾ ਐਂਡ ਇੱਥੇ ਹੁੰਦਾ ਆ। ਗਾਹਾਂ ਕਾਲੇ ਮਾਨ ਦਾ ਘਰ ਆ ਗਿਆ ਜੀ, ਸਾਬਕਾ ਪ੍ਰਧਾਨ ਦਾ। ਇਹ ਸੜਕ ਤਕਰੀਬਨ ਸਾਰੀ ਟੁੱਟੀ ਪਈ ਆ ਜੀ, ਇਹਦਾ ਕੰਮ ਚਲਾਇਆ ਹੋਇਆ ਸੀ। ਆਹ ਲਵੀ ਸਰਕਾਰੀ ਸਕੂਲ ਆ ਗਿਆ ਜੀ, ਛੋਟੇ ਛੋਟੇ ਬੱਚੇ ਪੜ੍ਹਦੇ ਨੇ, 6ਵੀਂ ਤੱਕ ਸਕੂਲ ਆ ਜੀ ਇਹ। ਆਹ ਸਕੂਲ ਦੇ ਮੂਹਰੋਂ ਹਾਲ ਦੇਖ ਲਓ। ਤੇ ਇੱਥੋਂ ਭਾਈ ਇਹ ਸੜਕ ਮੰਨ ਕੇ ਚਲੋ ਤੁਰਨੀ ਸੀ ਜਿੱਥੋਂ, ਉੱਥੋਂ ਸੜਕ ਤੁਰੀ ਨਹੀਂ। ਪ੍ਰਧਾਨ ਜੀ ਨੇ ਆਪਦੇ ਵਾਲਾ ਟੋਟਾ ਤਾਂ ਤਕਰੀਬਨ ਸਿਰੇ ਕਰਾ ਲਿਆ। ਆਹ ਜਿਹੜੇ ਸਾਡੇ ਮੰਨ ਲਓ ਦਬਲੇ ਕੁਚਲੇ ਲੋਕ ਇੱਥੇ ਰਹਿੰਦੇ ਨੇ, ਜਿਹੜੇ ਐਸਸੀ ਵਰਗ ਦੇ ਲੋਕ ਨੇ ਸਾਰੇ ਇੱਥੇ, ਆਹ ਦੇਖੋ ਇੱਥੋਂ ਸਾਰੀ ਇਹ ਸੜਕ ਟੁੱਟੀ ਪਈ ਆ ਤੇ ਸੜਕ ਇਹ ਵੀ ਪੂਰ ਨਹੀਂ ਚੜ੍ਹੀ। ਤੇ ਪ੍ਰਧਾਨ ਜੀ ਕਹਿ ਰਹੇ ਸੀ ਵੀ ਅਸੀਂ ਤਾਂ ਐਂ ਕਰਾਂਗੇ, ਵਾਹ ਕਰਾਂਗੇ, ਭਾਈ ਸੱਚੋਂ ਹੀ ਕਰਨਗੇ ਇਹ, ਕਿਉਂਕਿ ਇਹਨਾਂ ਦਾ ਭਾਈ ਲੀਡਰਾਂ ਦਾ ਹੱਥ ਆ ਇਹਨਾਂ ਤੇ। ਆਹ ਦੇਖ ਲਓ, ਸਾਰੀ ਸੜਕ ਟੁੱਟੀ ਪਈ ਆ। ਜਿੱਥੇ ਮੰਨ ਕੇ ਚਲੋ ਆਪਦਾ ਘਰ ਸੀ, ਉੱਥੇ ਓਕੇ ਕਰਾ ਲਿਆ, ਪਈਆਂ ਨੇ ਜੀ ਇੱਟਾਂ ਖਿੰਡੀਆਂ, ਸੜਕ ਇਹ ਵੀ ਪੂਰ ਨਹੀਂ ਚੜ੍ਹੀ। ਗਾਹਾਂ ਇਹ ਭਾਈ ਜਾ ਕੇ ਇੰਟਰਲੌਕ ਸ਼ੁਰੂ ਹੁੰਦੀ ਆ, ਇੱਥੋਂ ਇੰਟਰਲੌਕ ਸ਼ੁਰੂ ਹੋ ਗਈ। ਆਹ ਦੇਖ ਲਓ, ਗਾਹਾਂ ਇੰਟਰਲੌਕ ਭਾਈ ਸ਼ੁਰੂ ਹੋ ਗਈ, ਪ੍ਰਧਾਨ ਜੀ ਨੇ ਆਪਦੇ 12 ਤੱਕ ਓਕੇ ਕਰਾ ਲਿਆ। ਗਾਹਾਂ ਵਾਲੇ ਲੋਕ ਮਰਨ ਜੀਣ, ਕਿਸੇ ਨੂੰ ਕੋਈ ਮਤਲਬ ਨਹੀਂ, ਕੋਈ ਅੜਕ ਕੇ ਡਿੱਗਦਾ। ਇੱਥੇ ਸਾਡੇ ਸਾਬਕਾ ਐਮਸੀ ਨੇ ਭੰਗੂ ਜੀ, ਬਜ਼ੁਰਗ ਬੰਦੇ ਨੇ, ਰੋਜ਼ ਵਾਂਗੂ ਉਹ ਫੋਨ ਕਰਦੇ ਨੇ। ਠੇਕੇਦਾਰਾਂ ਨੂੰ ਬੁਲਾਉਂਦੇ ਆ, ਠੇਕੇਦਾਰ ਆਉਂਦੇ ਨਹੀਂ, ਇਹਨਾਂ ਦੇ ਕਹਿਣ ਤੇ ਹੀ ਆਉਣਗੇ ਹੁਣ। ਇਹ ਨੇ ਜੀ ਸਾਡੇ ਧਨੌਲੇ ਦੇ ਹਾਲ।
ਇੱਥੇ ਦਿਖਾ ਵੀ ਆਮ ਪਾਰਟੀ ਦਾ ਪੱਕਾ ਵਰਕਰ ਆ, ਐਡਾ ਐਡਾ ਪਾਣੀ ਖੜਾ ਹੈ। ਇਹਦੇ ਬਾਹਰ ਚ ਹੀ ਠੇਕੇਦਾਰ ਨੇ।
ਲਓ ਜੀ, ਅਸੀਂ ਹੁਣ ਚੱਲੇ ਆ ਸਤਨਾਮ ਸਿੰਘ ਫਤਿਹ ਦੇ ਘਰ ਕੰਨੀ। ਇਹ ਸੜਕ ਆ ਸਾਡੀ ਬਾਜ਼ਾਰ ਤੋਂ ਸ਼ੁਰੂ ਹੋ ਕੇ ਢਿਲਵਾਂ ਪੱਤੀ ਨੂੰ ਜਾਂਦੀ ਹੈ ਜੀ। ਇੱਥੇ ਆ ਕੇ ਇਹ ਇਧਰੋਂ ਉੱਚੀ ਹੋ ਜਾਂਦੀ ਆ, ਇੱਥੋਂ ਆ ਕੇ ਇਹ ਨੀਵੀਂ ਹੋ ਜਾਂਦੀ ਆ। ਉਹਦਾ ਰੋਸ ਸਹੀ ਆ ਬਿਲਕੁਲ ਸਤਨਾਮ ਦਾ, ਵੀ ਜਿੱਥੋਂ ਐਸਸੀ ਭਾਈਚਾਰਾ ਸ਼ੁਰੂ ਹੋ ਗਿਆ, ਉੱਥੇ ਆ ਕੇ ਭਾਈ ਇਹ ਸੜਕ ਨੀਵੀਂ ਹੋ ਜਾਂਦੀ ਆ। ਗਾਹਾਂ ਜਾ ਕੇ ਫਿਰ ਆ ਸਾਡੇ ਜਟਾਣਾ ਜੀ ਦਾ ਘਰ ਆ, ਸਾਡੇ ਬਹੁਤ ਵਧੀਆ ਵਰਕਰ ਵੀ ਨੇ ਉਹ ਆਮ ਆਦਮੀ ਪਾਰਟੀ ਦੇ। ਤੇ ਇਹ ਹਾਲਾਤ ਨੇ ਜੀ ਸਾਡੇ ਧਨੌਲੇ ਦੇ। ਤੇ ਜੇ ਅਸੀਂ ਮੰਨ ਲਓ ਕਿਸੇ ਠੇਕੇਦਾਰ ਨੂੰ ਘੂਰਦੇ ਆ ਜਾਂ ਕਿਸੇ ਨੂੰ ਅਸੀਂ ਮੁਲਾਜ਼ਮਾਂ ਨੂੰ ਕਹਿੰਦੇ ਆ ਵੀ ਭਾਈ ਕੰਮ ਗਲਤ ਹੋਈ ਜਾਂਦਾ, ਤੇ ਉੱਥੇ ਸਾਡੇ ਪ੍ਰਧਾਨ ਜੀ ਨੂੰ ਇਹ ਗੱਲਾਂ ਰਾਸ ਨਹੀਂ ਆਉਂਦੀਆਂ। ਆਹ ਲਓ ਜੀ, ਇੱਥੋਂ ਇਹ ਪਾਣੀ ਖੜਾ, ਤੁਹਾਨੂੰ ਮੈਂ ਗਾਹਾਂ ਦਿਖਾਉਣਾ ਵੀ ਗਾਹਾਂ ਜਾ ਕੇ ਪਾਣੀ ਨਹੀਂ ਮਿਲੂ ਤੁਹਾਨੂੰ। ਗਾਹਾਂ ਜਾ ਕੇ ਇਹ ਵਿਚਾਲਾ ਆ ਗਿਆ ਜੀ ਜਮਾਂ, ਢਿਲਵਾਂ ਪੱਤੀ ਦੇ ਜਦੋਂ ਅੰਦਰ ਜਾਂਦੇ ਆ ਨਾ, ਇਹ ਵਿਚਾਲਾ ਆ ਜਾਂਦਾ ਆ। ਇੱਥੋਂ ਆ ਕੇ ਪਾਣੀ ਜੀ ਡਾਊਨ ਪੈ ਜਾਂਦਾ, ਇੱਥੋਂ ਆ ਕੇ ਇਹ ਸੜਕ ਉੱਚੀ ਹੋ ਜਾਂਦੀ ਹੈ। ਇਹ ਤੁਹਾਨੂੰ ਹੋਰ ਵੀ ਦੱਸਦਾ, ਸੜਕ ਇਹ ਵੀ ਨਹੀਂ ਪੂਰ ਚੜ੍ਹੀ ਹੋਈ, ਪੇਮੈਂਟ ਇਹ ਵੀ ਕੰਮਾਂ ਦੀ ਹੋ ਗਈ, ਸੜਕ ਇਹ ਵੀ ਨਹੀਂ ਪੂਰ ਚੜ੍ਹੀ, ਮੈਂ ਤੁਹਾਨੂੰ ਦੱਸਾਂ। ਆ ਲਓ ਜੀ, ਇੱਥੇ ਤੁਹਾਨੂੰ ਪਾਣੀ ਨਹੀਂ ਮਿਲੂਗਾ ਕਿਉਂਕਿ ਸੜਕ ਵਿਚਾਲੋਂ ਨੀਵੀਂ ਆ। ਤੇ ਉਦੂੰ ਬਾਅਦ ਅਸੀਂ ਕੋਈ ਮੰਨ ਕੇ ਚਲੋ ਨਿਗਾਹ ਨਹੀਂ ਕਰ ਰਹੇ ਵੀ ਲੇਵਲ ਹੋਇਆ ਜਾਂ ਨਹੀਂ ਲੇਵਲ ਹੋਇਆ। ਲਓ ਜੀ, ਇੱਥੇ ਆ ਕੇ ਇਹ ਸੜਕ ਇੱਥੇ ਤੱਕ ਪਹੁੰਚ ਗਈ ਇਹ। ਇਦੂੰ ਬਾਅਦ ਇਹ ਜਾ ਕੇ ਸੜਕ ਇੱਥੇ ਐਂਡ ਹੋ ਜਾਂਦਾ। ਆ ਲਓ, ਇੱਥੋਂ ਚੱਲ ਪਈ ਇਹ ਕੱਚੀ ਸੜਕ। ਫਿਰ ਇਹ ਸਾਨੂੰ ਕੰਮ ਚਲਾਉਣ ਦਾ ਫਾਇਦਾ ਕੀ ਹੋਇਆ? ਸਾਨੂੰ ਪੇਮੈਂਟਾਂ ਕਰਨ ਦਾ ਫਾਇਦਾ ਕੀ ਹੋਇਆ ਜਦੋਂ ਕੰਮ ਹੀ ਨਹੀਂ ਪੂਰ ਚੜ੍ਹਨਾ? ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਨੂੰ, ਤੁਸੀਂ ਗ੍ਰਾਂਟ ਦਿੱਤੀ ਆ ਪਰ ਲਵਾਓ ਢੰਗ ਨਾਲ। ਕੋਈ ਇੱਥੇ ਕਮੇਟੀ ਬਣਾ ਦਿਓ ਪੰਜ ਸੱਤ ਮੈਂਬਰੀ, ਜਿਹੜੀ ਭਾਈ ਗੌਰ ਕਰੇ। ਠੇਕੇਦਾਰ ਨੂੰ ਪੈਸੇ ਉਦੋਂ ਦਿਓ ਜਦੋਂ ਕੰਮ ਪੂਰ ਚੜ੍ਹ ਜੇ। ਅਸੀਂ ਤਾਂ ਦੜਾ ਦੜ ਪੇਮੈਂਟਾਂ ਕਰੀ ਜਾਂਦੇ ਆ, ਜੇਬਾਂ 'ਚ ਪੈਸੇ ਪਾਈ ਜਾਂਦੇ ਆ। ਹਜੇ ਅਸੀਂ ਵਿਕਾਸ ਪੁਰਸ਼ ਬਣੇ ਫਿਰਦੇ ਸੀ ਰਾਤ, ਕੈਨੇਡਾ ਬੈਠੇ ਅਸੀਂ ਭਾਈ ਵਿਕਾਸ ਪੁਰਸ਼ ਬਣੇ ਪਏ ਸੀ ਵੀ ਅਸੀਂ ਤਾਂ ਆਏ ਆ ਜੀ, ਅਸੀਂ ਤਾਂ ਸਮਾਜ ਸੇਵੀ ਬਹੁਤ ਵੱਡੇ, ਅਸੀਂ ਤਾਂ ਗੁਰਦੁਆਰੇ ਆ ਜਾਵਾਂਗੇ। ਗੁਰਦੁਆਰਾ ਤਾਂ ਤੁਸੀਂ ਭਾਈ ਲੋਕਾਂ ਨੇ ਖੇਡ ਬਣਾ ਲਈ। ਆਹ ਦੱਸੋ ਹੁਣ, ਆਹ ਸੜਕ ਨਾ ਤਾਂ ਉਧਰ ਦੀ ਆ ਨਾ ਉਧਰ ਦੀ ਆ, ਇਹਦਾ ਕੰਮ ਖੜਾ ਜੀ ਵਿਚਾਲੇ। ਕਿਉਂ ਖੜਾ, ਪ੍ਰਧਾਨ ਜੀ ਨੂੰ ਪੁੱਛ ਲਿਓ। ਮੇਰਾ ਕੰਮ ਤਾਂ ਸਿਰਫ ਇਹ ਆ ਵੀ ਮੈਂ ਕੰਮ ਚਲਵਾਉਣਾ ਸੀ। ਅੱਲਾ, ਹੁਣ ਮੈਂ ਤੁਹਾਨੂੰ ਗਾਹਾਂ ਵੀ ਦਿਖਾਉਣਾ।